ਜੀ ਮਿੱਤਰੋ, ਅੱਜ ਤੁਹਾਡੇ ਲਈ ਘੱਟ ਰੁਪਈਆਂ 'ਚ ਚੰਗੀ ਕਾਰ ਲੈ ਕੇ ਆ ਗਏ। ਵਰਨਾ ਕਾਰ ਆ ਗਈ। ਬਾਈ ਜੀ, ਡਿਟੇਲ ਦਿਓ ਜੀ ਇਹਦੀ।
2011 ਮਾਡਲ ਹੈ ਵੀਰੇ ਇਹ, ਸੈਕੰਡ ਓਨਰ ਹੈ, ਸਿੰਗਲ ਏਅਰ ਬੈਗ ਵਾਲੀ ਹੈਗੀ।
ਠੀਕ ਹੈ।
ਸੰਗਰੂਰ ਨੰਬਰ ਦੀ ਹੈ ਵੀਰੇ, ਇੱਕ ਵੀ ਰੁਪਏ ਦਾ ਕੰਮ ਖਰਚਾ ਨਹੀਂ, ਸਰਵਿਸ ਹੋਈ ਹੋਈ ਹੈ ਕਾਰ ਦੀ। ਸਿਰਫ 2 ਲੱਖ ਤੇ 50,000 ਰੁਪਏ ਦੀ ਡਿਮਾਂਡ ਕਰਦੇ ਆਪਾਂ ਜੀ ਇਹਦੀ।
ਬਾਈ ਡਿਮਾਂਡ ਕਰਦੇ ਨੇ 2 ਲੱਖ ਤੇ 50,000 ਦੀ, ਉੱਤੇ ਰੁਪਿਆ ਲਾਉਣ ਦੀ ਲੋੜ ਨਹੀਂ। ਬਾਈ, ਮਾਣ ਤਾਣ ਕਰ ਦੋਗੇ ਜੀ?
ਮਾਣ ਤਾਣ ਕਰ ਦਾਂਗੇ, ਵੀਡੀਓ ਸ਼ੇਅਰ ਕਰਕੇ ਆ ਜਾਓ।
ਬਾਈ ਕਹਿੰਦਾ ਵੀਡੀਓ ਸ਼ੇਅਰ ਕਰਕੇ ਆ ਜਾਓ, ਮਾਣ ਤਾਣ ਫੁੱਲ ਕਰ ਦੇਣਗੇ। ਆਹ ਕਿਹੜੀ ਗੱਡੀ ਹੈ ਜੀ?
ਇਹ ਆ ਗਈ ਜੀ ਸਕਾਲਾ, ਰਨਾਲਟ ਵਾਲਿਆਂ ਦੀ ਟੌਪ ਮਾਡਲ ਹੈਗੀ, 2014 ਮਾਡਲ ਹੈਗੀ। ਫਸਟ ਓਨਰ ਹੈਗੀ, ਕਾਰ ਦੀ ਕੰਡੀਸ਼ਨ ਬਿਲਕੁਲ ਨਵੀਂ ਪਈ ਹੈ, 26 27 ਦੀ ਹੈਗੀ ਹੈ ਐਵਰੇਜ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਕਹਿੰਦਾ 26 27 ਦੀ ਐਵਰੇਜ ਆ ਗਈ। ਮੁੱਲ ਕੀ ਕਰਦੇ ਹੋ ਜੀ ਇਹਦਾ ਜੀ?
ਸਿਰਫ 2 ਲੱਖ ਰੁਪਇਆ ਜੀ, ਬਾਕੀ ਲੋਨ ਵੀ ਕਰਵਾ ਦਾਂਗੇ 50,000 ਰੁਪਏ ਦੇ ਕੇ।
ਬਾਈ ਕਹਿੰਦਾ ਮੁੱਲ 2 ਲੱਖ ਰੁਪਈਆ ਕਰਦੇ ਆ, 50,000 ਰੁਪਈਆ ਦੇ ਕੇ ਲੋਨ ਕਰਾ ਦਾਂਗੇ। ਛੇਤੀ ਛੇਤੀ ਕਰ ਲਓ ਕਨੈਕਟ, ਸਕਰੀਨ ਤੇ ਚੱਲ ਰਿਹਾ ਨੰਬਰ ਆ। ਲੁੱਟ ਲਓ ਮੇਲਾ ਮਿੱਤਰੋ। ਦਿਓ ਡਿਟੇਲ।
ਇਹ 2017 ਮਾਡਲ ਹੈ ਵੀਰੇ, ਫਸਟ ਓਨਰ ਹੈਗੀ। ਕਾਰ ਦਾ ਵੀਰੇ ਲੋਹਾ ਬਹੁਤ ਮਜ਼ਬੂਤ ਹੈ, ਜਮਦੂਤ ਦਾ ਝੋਟਾ ਕਹਿੰਦੇ ਨੇ ਇਹਨੂੰ। ਕੰਡੀਸ਼ਨ ਦੇਖ ਲਓ, ਇੱਕ ਵੀ ਰੁਪਏ ਦਾ ਕੰਮ ਖਰਚਾ ਨਹੀਂ, ਕਾਰ ਟੋਟਲ ਨਵੀਂ ਪਈ ਹੈ। ਸਿਰਫ 3,40,000 ਰੁਪਏ ਦੀ ਕਾਰ ਦੇ ਦਾਂਗੇ ਵੀਰੇ ਆਪਾਂ।
ਬਾਈ ਕਹਿੰਦੇ 3,40,000 ਰੁਪਈਆਂ ਦੀ ਕਾਰ ਦੇ ਦਾਂਗੇ। ਕਾਰ ਦੇਖੋ ਤੁਸੀਂ, ਜਮਾ ਨਵੀਂ ਨਕੋਰ ਪਈ ਆ। ਬਾਈ ਕਹਿੰਦੇ ਮਾਣ ਤਾਣ ਫੁੱਲ ਕਰ ਦਾਂਗੇ। ਆਹ ਕਿਹੜੀ ਕਾਰ ਹੈ ਜੀ?
ਇਹ ਆ ਗਈ ਜੀ ਸਿਆਜ, 2016 ਮਾਡਲ, VDI plus, ZDI ਦੇ ਬਰਾਬਰ ਮੰਨਦੇ ਨੇ ਇਹਨੂੰ, ਮੰਤਰੀਆਂ ਕੋਲ ਹੁੰਦੀਆਂ ਨੇ ਕਾਰਾਂ ਇਹ, ਤੇ ਥਰਡ ਓਨਰ ਹੈਗੀ। ਕੰਡੀਸ਼ਨ ਕਾਰ ਦੀ ਨਵੀਂ ਪਈ ਹੈ, ਇੱਕ ਵੀ ਰੁਪਏ ਦਾ ਕੰਮ ਖਰਚਾ ਨਹੀਂ।
ਮੁੱਲ ਕੀ ਕਰਦੇ ਹੋ ਜੀ ਇਹਦਾ?
ਸਿਰਫ 3,30,000 ਰੁਪਿਆ। ਵੀਡੀਓ ਸ਼ੇਅਰ ਕਰਕੇ ਆਊਗਾ, ਮਾਣ ਤਾਣ ਅਲੱਗ ਕਰ ਦਾਂਗੇ। ਪੇਜ ਨੂੰ ਫੋਲੋ ਕਰਕੇ ਆ ਜਾਓ ਜਲਦੀ ਜਲਦੀ।
ਬਾਈ ਕਹਿੰਦਾ 3 ਲੱਖ ਤੇ 30,000 ਰੁਪਇਆ ਮੁੱਲ ਕਰਦੇ ਨੇ। ਪੇਜ ਨੂੰ ਫੋਲੋ ਕਰਕੇ ਆ ਜਾਓ, ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ, ਮਾਣ ਤਾਣ ਪੂਰਾ ਫੁੱਲ ਕਰਨਗੇ।
ਹਾਂਜੀ।
ਡਿਟੇਲ ਜੀ।
2015 ਮਾਡਲ ਹੈ ਜੀ, LDI option ਵਾਲਾ ਜੀ। ਕੰਡੀਸ਼ਨ ਦੇਖ ਲਓ ਕਾਰ ਦੀ, ਕਾਰ ਬਿਲਕੁਲ ਨਵੀਂ ਨਕੋਰ ਪਈ ਹੈ ਜੀ, ਇੱਕ ਵੀ ਰੁਪਏ ਦਾ ਕੰਮ ਖਰਚਾ ਨਹੀਂ। 23 24 ਦੀ ਐਵਰੇਜ ਹੈ, ਇੰਜਨ ਗੇਅਰ ਲੱਗੀ ਵੱਜੀ ਦੀ ਆਪਣੀ ਲਿਖ ਕੇ ਗਾਰੰਟੀ ਹੋਊ ਕਾਰ ਦੀ ਜੀ।
ਬਾਈ ਕਹਿੰਦੇ ਲਿਖ ਕੇ ਗਾਰੰਟੀ ਦੇਣ ਨੂੰ ਤਿਆਰ ਆਂਗੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਜਮਾ ਸਾਫ ਸੁਥਰੀ ਕਾਰ ਪਈ ਆ, ਜਮਾ ਨਵੀਂ ਨਕੋਰ ਆ ਗਈ।
ਹਾਂਜੀ।
ਬਾਈ, ਰੇਟ ਕੀ ਕਰਦੇ ਹੋ ਜੀ ਇਹਦਾ?
ਸਿਰਫ 3.25 ਲੱਖ ਰੁਪਿਆ ਜੀ।
ਬਾਈ ਕਹਿੰਦੇ ਜਮਾ 3.25 ਲੱਖ ਰੁਪਿਆ ਕਰ ਦਿਆਂਗੇ ਜੀ, ਮਾਣ ਤਾਣ ਕਰ ਦੋਗੇ ਜੀ?
ਮਾਣ ਤਾਣ ਕਰ ਦਾਂਗੇ। ਚੈਲੰਜ ਦਾ ਜਿਹੜਾ ਰੇਟ ਆ, ਰੇਟ ਦਾ ਵੀ ਆਪਣਾ ਚੈਲੰਜ ਹੋਊਗਾ। ਇਹ ਰੇਟ ਦੇ ਉੱਪਰ ਕੋਈ ਕਾਰ ਨਹੀਂ ਦੇ ਸਕਦਾ ਜਿਹੜੇ ਰੇਟ ਦੇ ਉੱਪਰ ਤੁਹਾਨੂੰ ਆਪਾਂ ਦੇ ਦੇਣੀ ਆ ਕਾਰ ਵੀਰੇ।
ਬਾਈ ਕਹਿੰਦੇ ਇਹ ਰੇਟ ਤੇ ਤੁਹਾਨੂੰ ਕੋਈ ਵੀ ਨਹੀਂ ਕਾਰ ਦੇ ਸਕਦਾ ਜਿਹੜੇ ਰੇਟ ਤੇ ਆਪਾਂ ਦੇ ਦਾਂਗੇ।
ਹਾਂਜੀ।
ਆ ਇੱਧਰਲੀ ਕਿਹੜੀ ਕਾਰ ਹੈ ਜੀ?
ਇਹ ਆ ਗਈ ਜੀ ਆਪਣੇ ਕੋਲੇ Honda City, 2010 model ਹੈ ਜੀ, ਸਾਰੀ ਕਾਰ ਓਰੀਜਨਲ ਹੈ ਜੀ।
ਠੀਕ ਹੈ ਜੀ।
ਹਾਂਜੀ, ਹਾਂ, ਸੈਕੰਡ ਓਨਰ ਹੈਗੀ, ਪਾਸਿੰਗ ਖਤਮ ਹੈ, ਪਾਸਿੰਗ ਕਰਵਾ ਕੇ ਦੇਵਾਂਗੇ ਆਪਾਂ। ਇਹਦਾ ਰੇਟ ਆ ਸਿਰਫ 1,95,000 ਰੁਪਿਆ। ਜਿਹੜਾ ਭਰਾ ਵੀਡੀਓ ਸ਼ੇਅਰ ਕਰਕੇ ਆਊਗਾ, 5000 ਦਾ ਮਾਣ ਤਾਣ ਕਰ ਦਾਂਗੇ, ਸਿਰਫ 1,90,000 ਰੁਪਏ ਦੀ ਕਾਰ ਦੇ ਦਾਂਗੇ।
ਬਾਈ ਜੀ, ਦਿਓ ਡਿਟੇਲ ਇਹਦੀ।
2016 ਮਾਡਲ ਹੈ ਵੀਰੇ।
ਠੀਕ ਹੈ ਜੀ।
ਫਸਟ ਓਨਰ ਹੈ, VDI ਹੈਗੀ, ਸਾਰੀ ਹੀ ਓਰੀਜਨਲ ਹੈਗੀ ਕਾਰ ਵੀਰੇ।
ਠੀਕ ਹੈ ਜੀ।
ਆਪਾਂ ਛਾਂਟ ਕੇ ਲਿਆਂਦੀ ਹੈਗੀ ਕਸਟਮਰਾਂ ਵਾਸਤੇ, ਬਿਲਕੁਲ ਕੋਕਾ ਪੀਸ ਕਾਰ ਲੱਭ ਕੇ ਲਿਆਂਦੀ ਹੈਗੀ।
ਬਾਈ ਕਹਿੰਦੇ ਜਮਾ ਛਾਂਟ ਕੇ ਲਿਆਂਦੀ ਆ ਕਾਰ, ਜਮਾ ਕੋਕਾ ਪੀਸ ਹੈਗੀ।
ਬਾਕੀ ਕਾਰ ਮੰਤਰੀ ਕੋਲੋਂ ਆਈ ਹੈ, ਬਹੁਤ ਸਾਂਭ ਸੰਭਾਲ ਕੇ ਰੱਖੀ ਹੋਈ ਹੈਗੀ।
ਮੰਤਰੀ ਕੋਲੋਂ ਕਾਰ ਆਈ ਹੈਗੀ, ਜਮਾ ਸਾਂਭ ਸੰਭਾਲ ਚੋਂ ਆਈ ਹੋਈ ਹੈਗੀ। ਰੇਟ ਕਿੰਨਾ ਕਰਦੇ ਹੋ ਜੀ?
ਸਿਰਫ 3,60,000 ਰੁਪਿਆ।
ਬਾਈ ਕਹਿੰਦੇ ਸਿਰਫ 3,60,000 ਰੁਪਿਆ ਕਰਦੇ ਆ ਜੀ। ਲੋਨ ਕਰਵਾ ਦੋਗੇ ਜੀ?
ਹਾਂ, ਲੋਨ ਵੀ ਕਰਵਾ ਦਾਂਗੇ ਜੀ।
ਇੱਧਰਲੀ ਜੀ?
ਇਹ ਵੀ ਆ ਗਈ 2016 ਮਾਡਲ ਜੀ, ਇਹ ਹੈਗੀ ਹੈ ਸੈਕੰਡ ਓਨਰ ਜੀ।
ਠੀਕ ਹੈ ਜੀ।
ਕਾਰ ਇਹ ਵੀ ਵਧੀਆ ਪਈ ਹੈਗੀ, ਥੋੜੀ ਬਹੁਤੀ ਪੇਂਟ ਸੇਂਟ ਹੈ, ਬਾਕੀ ਸਾਰੀ ਗੱਡੀ ਓਰੀਜਨਲ ਆ ਗਈ। ਇੰਜਨ ਗੇਅਰ ਦੀ ਆਪਣੀ ਗਾਰੰਟੀ ਹੋਊਗੀ। ਕਾਰ ਅੰਦਰੋਂ ਚੈੱਕ ਕਰਵਾ ਦਿਓ, ਬਿਲਕੁਲ ਨਵੀਂ ਕਾਰ ਆ ਜੀ।
ਠੀਕ ਹੈ। ਬਾਈ ਕਹਿੰਦਾ ਬਿਲਕੁਲ ਨਵੀਂ ਕਾਰ ਆ ਗਈ।
ਹਾਂਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਹਾਂਜੀ।
ਗਾਰੰਟੀ ਲਿਖ ਕੇ ਦੇਣ ਨੂੰ ਤਿਆਰ ਹੋ ਜੀ?
ਲਿਖ ਕੇ ਗਾਰੰਟੀ ਹੋਊ ਵੀਰੇ, ਸਟਾਂਪ ਤੇ ਗਾਰੰਟੀ ਲਿਖ ਕੇ ਦੇਣ ਨੂੰ ਤਿਆਰ ਆਪਾਂ।
ਬਾਈ ਕਹਿੰਦੇ ਗਾਰੰਟੀ ਲਿਖ ਕੇ ਦੇਣ ਨੂੰ ਤਿਆਰ ਆਂਗੇ। ਜਮਾ ਨਵੀਆਂ ਨਕੋਰ ਕਾਰਾਂ ਨੇ।
ਰੇਟ ਵੀ ਸੇਮ ਆ ਦੋਨਾਂ ਦਾ ਜੀ।
ਦੋਨਾਂ ਦਾ ਰੇਟ ਵੀ ਸੇਮ ਹੈਗਾ। ਜਿਨ੍ਹਾਂ ਨੇ ਲੋਨ ਤੇ ਲੈਣੀਆਂ ਨੇ, ਲੋਨ ਤੇ ਵੀ ਮਿਲ ਜਾਣਗੀਆਂ, ਕੈਸ਼ ਲੈਣੀਆਂ ਨੇ, ਕੈਸ਼ ਵੀ ਮਿਲ ਜਾਣਗੀਆਂ। ਜਮਾ ਸਾਫ ਸੁਥਰੀਆਂ ਕਾਰਾਂ ਨੇ। ਬਾਈ, ਨੰਬਰ ਬੋਲ ਦਿਓ ਜੀ ਆਪਣਾ।
ਨੰਬਰ 9357155000, 78142 22121 ਜੀ। ਐਡਰੈਸ ਹੈਗਾ ਜੀ ਆਪਣਾ ਨੇੜੇ ਬੜਬੜ ਦਾ ਟੋਲ ਪਲਾਜ਼ਾ, ਸੰਗਰੂਰ ਬਰਨਾਲਾ ਰੋਡ ਦੇ ਉੱਪਰ ਕਾਰ ਬਾਜ਼ਾਰ ਹੈ ਜੀ ਆਪਣਾ, ਸਿੱਧੂ ਕਾਰ ਬਾਜ਼ਾਰ ਦੇ ਨਾਂ ਦੇ ਉੱਪਰ। ਇੱਕ ਵਾਰ ਸਾਰੇ ਜ਼ਰੂਰ ਵਿਜ਼ਿਟ ਕਰੋ, ਕਾਰਾਂ ਬਹੁਤ ਸੋਹਣੀਆਂ ਦੇਵਾਂਗੇ ਤੁਹਾਨੂੰ।
ਜਮਾ ਸਾਫ ਸੁਥਰੀਆਂ ਕਾਰਾਂ ਦੇਣਗੇ ਬਾਈ। ਛੇਤੀ ਛੇਤੀ ਕਰ ਲਓ ਕਨੈਕਟ, ਸਕਰੀਨ ਤੇ ਚੱਲ ਰਿਹਾ ਨੰਬਰ ਆ। ਹੋਰ ਵੀ।
अगर तुम्हें ये वीडियो पसंद आए तो लाइक मारो, एम करते हैं 3 मिलियन लाइक्स के लिए। और जो लोग नए हैं तो सब्सक्राइब करो ना यार, वो जो लाल वाला बटन है उसके साथ लड़ाई करो या कॉम्प्रो, मुझे नहीं पता, बस क्लिक हो जाना चाहिए।